ਹੜ੍ਹ ਦੇ ਕਾਰਨ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੜ੍ਹ ਦੀ ਸਥਿਤੀ ਹੈਗੀ ਹੈ ਕਈ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਾਲ ਨੁਕਸਾਨ ਹੋਇਆ ਲੋਕਾਂ ਦੇ ਜਿਹੜੇ ਆਪਣੇ ਡੇਲੀ ਦੀ ਜਿਹੜੀ ਜੀਵਿਕਾ ਸੀ ਉਹ ਵੀ ਪ੍ਰਭਾਵਿਤ ਹੋਈ ਹੈ ਕਮਾਈ ਦੇ ਸਾਧਨ ਖਤਮ ਹੋਏ ਨੇ ਇਸ ਦੇ ਵਿੱਚ ਸਾਡੇ ਅੱਜ ਅਸੀਂ ਆਪਾਂ ਜਿਹੜਾ ਹੈਗਾ ਦਾਰੇਵਾਲ ਵਸਤੀ ਦੇ ਵਿੱਚ ਇੱਥੇ ਇਕੱਠੇ ਹੋਏ ਆ ਕਿਉਂਕਿ ਜਿਹੜੇ ਪਰਿਵਾਰ ਹੈਗੇ ਨੇ ਇਹਨਾਂ ਦਾ ਦਰਿਆ ਤੋਂ ਪਾਰ ਕੋਸ਼ ਜ਼ਮੀਨਾਂ ਹੈਗੇ ਸੀ ਜਾਂ ਦਰਿਆ ਦੇ ਵਿੱਚ ਜਿਹੜੇ ਘਰ ਨੇ ਉੱਥੋਂ ਉੱਠ ਕੇ ਇੱਥੇ ਬੈਠੇ ਹੈਗੇ ਨੇ ਇਹਨਾਂ ਦਾ ਸਾਰਿਆਂ ਦਾ ਕਾਰੋਬਾਰ ਜਿਹੜਾ ਹੈਗਾ ਦਰਿਆ ਦੇ ਅੰਦਰ ਜਿਹੜੀ ਜ਼ਮੀਨ ਸੀ ਉਹਦੇ ਵਿੱਚ ਜਿੱਦੇ ਪਾਣੀ ਆ ਕੇ ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ ਤਾਂ ਅੱਜ ਸਾਡੇ ਵਿੱਚ ਨਾਲ ਸਾਡੇ ਜਿਹੜੇ ਮਿਸਟਰ ਦੀਪਕ ਹੈਗੇ ਨੇ ਰਸੂਲਪੁਰ ਇਹਨਾਂ ਦਾ ਜਿਹੜਾ ਹੈਗਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਕਲੱਬ ਹੈਗਾ ਯੂਐਸਏ ਤੋਂ ਦੇ ਪੰਜਾਬ ਦੀ ਜਿਹੜੀ ਹੈਗੀ ਹੈ ਜੈ ਭੀਮ ਜੈ ਭਾਰਤ ਇਹਨਾਂ ਦੇ ਇੱਥੇ ਵੀ ਸਾਡੀ ਸਿਆਮ ਬੇਦਕਰ ਸੈਨਾ ਪੰਜਾਬ ਹੈ ਉਹਦੇ ਤਹਿਤ ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਉਪਰਾਲਾ ਕੀਤਾ ਕਿ ਜਿਹੜੇ ਇੱਥੇ ਤੇ ਲੋੜਵੰਦ ਜਿਨ੍ਹਾਂ ਦੇ ਦਰਿਆ ਦੇ ਵਿੱਚ ਨੁਕਸਾਨ ਹੋਇਆ ਪਾਣੀ ਤੇ ਨੁਕਸਾਨ ਹੋਇਆ ਤੇ ਕਮਾਈ ਦੇ ਸਾਧਨ ਖਤਮ ਹੋਏ ਉਹਨਾਂ ਨੂੰ ਕੁਝ ਜਿਹੜਾ ਹੈਗਾ ਸੀ ਜਿਹੜੀ ਹੈਗੀ ਹੈ ਤਿਲ ਫੁੱਲ ਜਿਹੜੀ ਇਹਨਾਂ ਵੱਲੋਂ ਸਹਾਇਤਾ ਕੀਤੀ ਜਾ ਰਹੀ ਹੈ ਕਿਉਂਕਿ ਅਸੀਂ ਤੁਹਾਨੂੰ ਪਤਾ ਕਿ ਇੰਨੇ ਵੱਡੇ ਨੁਕਸਾਨ ਨੂੰ ਕੋਸ਼ਿਸ਼ ਉਹਦੇ ਨਾਲ ਤਾਂ ਨਹੀਂ ਕਰ ਸਕਦੇ ਪੂਰਤੀ ਨਹੀਂ ਹੋ ਸਕਦੀ ਬਟ ਫਿਰ ਵੀ ਸਾਡੇ ਵੱਲੋਂ ਜਿਹੜਾ ਹੈਗਾ ਸਾੜਿਆਂ ਦੇ ਸਹਾਇਕ ਨਾਲ ਇੱਕ ਉਪਰਾਲਾ ਹੈ ਕਿ ਕਿਸੇ ਦੇ ਬੱਚੇ ਨੂੰ ਜਿਹੜਾ ਹੈਗਾ ਭੁੱਖੇ ਨਾ ਸੌਣਾ ਪਵੇ ਤੇ ਕਿਉਂਕਿ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੁੰਦੇ ਆ ਤਾਂ ਤੁਹਾਡੇ ਕੋਲ ਹੀ ਕੋਈ ਪਹੁੰਚ ਕਰ ਸਕਦਾ ਹੈ ਬਾਹਰਲੇ ਜਿਹੜੇ ਹੁੰਦੇ ਨੇ ਵਿੱਚ ਬੈਠੇ ਨੇ ਕਈ ਵਾਰ ਸਾਨੂੰ ਜਿਹੜੇ ਲੋਕ ਹੁੰਦੇ ਆ ਉਥੇ ਲਾਚਾਰ ਹੋ ਜਾਂਦੇ ਆ ਉਹਨਾਂ ਕੋਲੇ ਆਪਣੇ ਸਾਧਨ ਖਤਮ ਹੋ ਜਾਂਦੇ ਨੇ ਆਏ ਸਾਡੇ ਦੀਪਕ ਜੀ ਦਾ ਤੇ ਅੱਜ ਅਸੀਂ ਸਾਰੇ ਮੈਂ ਟੀਮ ਲੈ ਕੇ ਆਪਣੇ ਸਾਡੇ ਨਾਲ ਮਿਸਟਰ ਸਰਜੀਤ ਰਾਏ ਸਾਡੇ ਜਲੰਧਰ ਦੇ ਆਤੀ ਦੇ ਐਸਪੀ ਡਿਟੈਕਟਿਵ ਨੇ ਸਾਡੇ ਡੀਐਸਪੀ ਸ਼ਾਹਕੋਟ ओंकार ਸਿੰਘ ਬਰਾੜ ਸਾਡ ਵਿਜ਼ਨ ਸਾਡ ਸ਼ਾਹਕੋਟ ਦੇ ਨੇ ਸਾਡੇ ਐਸਐਚਓ ਢਿਲੋਈਆਂ ਠੀਕ ਹੈ ਗੁਰਸ਼ਰਦ ਜੀ ਨੇ ਸਾਰੇ ਅਸੀਂ ਬਾਕੀ ਸਾਡੇ ਇੱਥੋਂ ਦੇ ਸਰਪੰਚ ਸਾਡੇ ਨਾਲ ਨੇ ਇੱਥੇ ਦੇ ਸਾਰੇ ਮੋਤਬਰ ਜਿਹੜੇ ਬੰਦੇ ਨੇ ਤੇ ਹੋਰ ਸਾਰੇ ਏਰੀਆ ਦੇ ਨਿਵਾਸੀ ਨੇ ਉਹਨਾਂ ਦੇ ਨਾਲ ਆ ਕੇ ਇੱਥੇ ਜਿਹੜਾ ਹੈਗਾ ਇਸ ਜਗ੍ਹਾ ਤੇ ਤੇ ਅੱਗੇ ਵੀ ਅਸੀਂ ਹੋਰ ਜਗ੍ਹਾ ਤੇ ਵੀ ਜਾ ਕੇ ਜਿਹੜਾ ਰਾਸ਼ਨ ਜਿਹੜਾ ਲੋੜਵੰਦਾਂ ਨੂੰ ਅਸੀਂ ਤਕਸੀਮ ਜਿਹੜਾ ਕਰ ਰਹੇ ਹਾਂ ਸਰ ਹੋਰ ਕਿਹੜਾ ਏਰੀਆ ਜਿਆਦਾ ਪ੍ਰਭਾਵਿਤ ਹੈ ਤੇ ਇਹ ਦਾਨੀ ਸੱਜਣਾ ਨੂੰ ਜਾਂ ਐਨਆਰਆਈ ਵੀਰਿਆਂ ਜਿਹੜੇ ਐਨਜੀਓ ਹੈਗੇ ਉਹਨਾਂ ਨੂੰ ਕੋਈ ਖਾਸ ਅਪੀਲ ਦੇਖੋ ਜਿਹੜਾ ਹੈਗਾ ਪੰਜਾਬ ਜਿਹੜੀ ਸਥਿਤੀ ਦੇ ਵਿੱਚ ਉਹ ਲੱਗਿਆ ਹੈਗਾ ਜਾਂ ਲੰਘ ਰਿਹਾ ਹੈਗਾ ਸਾਰੇ ਸਾਡੇ ਜਿਹੜੇ ਐਨਆਰਆਈ ਸਾਡੇ ਬਾਹਰ ਬੈਠੇ ਨੇ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਰਿਹਾ ਐਂਡ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਤੁਸੀਂ ਦੇਖਦੇ ਹੋ ਕਿ ਹੁਣ ਇਸ ਤੋਂ ਬਾਅਦ ਜਦੋਂ ਇਹ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਦਰਿਆ ਦੇ ਵਿੱਚ ਜਿਹੜੀ ਹੈਗੀ ਡੀਸੈਲਟਿੰਗ ਦਾ ਕੰਮ ਵੀ ਹੋਣਾ ਜਿਹੜੀ ਮਿੱਟੀ ਇੱਥੇ ਰੇਤ ਜੰਮੀ ਆ ਪਿਛੋਂ ਆ ਕੇ ਆਈ ਰੇਤਾ ਔਰ ਏਥੇ ਦੀ ਜਿਹੜੀ ਹੈਗੀ ਡੀਸੇਲਟਿੰਗ ਕੀਤੀ ਜਾਏਗੀ ਉਹਦੇ ਵਿੱਚ ਵੀ ਐਨਆਰਆਈ ਜਿਹੜੇ ਸਾਡੇ ਹੈਗੇ ਨੇ ਉਹਨਾਂ ਵੱਲੋਂ ਸਾਡੇ ਇਥੇ ਲੋਕਲ ਸਮਾਜ ਦੇ ਵੀ ਸੰਸਥਾਵਾਂ ਵੱਲੋਂ ਸਾਡੀ ਮਾਨਯੋਗ ਜਿਹੜੇ ਸਾਡੇ ਸੀਐਮ ਸਾਹਿਬ ਨੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਜਿਹੜੇ ਮਾਨਯੋਗ ਸਾਡੇ ਰਵਿੰਦ ਕੇਜਰੀਵਾਲ ਜੀ ਹੈਗੇ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਵੱਲੋਂ ਜਿਹੜੇ ਟੀਮਾਂ ਵਕ ਵਕ ਟੀਮਾਂ ਇਥੇ ਨਿਯੁਕਤ ਕੀਤੀਆਂ ਗਈਆਂ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਜਿਹੜਾ ਹੈਗਾ ਇਥੇ ਰੀਹੈਬਿਲੀਟੇਸ਼ਨ ਜਿਹੜੀ ਹੈਗੀ ਦੁਆਰਾ ਮੁੱਢਬੀ ਸੇਵਾ ਸਾਰਿਆਂ ਦਾ ਬਹਾਲ ਕੀਤਾ ਜਾਏਗਾ It's done